ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਸਾਰੇ? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲੋ ਜੀ ਫਰੈਂਡ, ਅੱਜ ਫੇਰ ਆ ਗਏ ਸੀਗੇ ਆਪਾਂ ਤੁਹਾਡੇ ਨਾਲ ਮਿਲਣ, ਤੁਹਾਨੂੰ ਮਿਲਣ ਇੱਕ ਪਿਆਰੀ ਜੀ ਨਵੀਂ ਜੀ ਵੀਡੀਓ ਲੈ ਕੇ, ਵਲੌਗ ਲੈ ਕੇ। ਇੱਥੇ ਮੈਂ ਕਰ ਰਹੀ ਸੀਗੀ ਆਪਣੇ ਇਸ ਰੂਮ ਦੀ ਥੋੜ੍ਹੀ ਜਿਹੀ ਕੁ ਚੱਕ ਧਰ ਜੀ ਕਰ ਰਹੀ ਸੀਗੀ। ਸਵੇਰ ਦਾ ਹੀ ਟਾਈਮ ਸੀਗਾ ਇਹ। ਵੈਸੇ ਇੱਥੇ ਸੋਫੇ ਸੂਫੇ ਝਾੜ ਦੇਵਾਂਗੇ ਤੇ ਜਿਹੜੇ ਇੱਥੇ ਕੱਪੜੇ ਵਗੈਰਾ ਪਏ ਸੀਗੇ ਉਹ ਯਾਨੀ ਕਿ ਸੈੱਟ ਕਰ ਦੇਵਾਂਗੇ। ਕਸਟਮਰ ਜੇ ਆਏ ਸੀਗੇ ਕੱਲ੍ਹ, ਉਹ ਕੱਪੜੇ ਫਿਰ ਮੈंने ਇੱਥੇ ਧਰਤੇ ਸੀਗੇ ਤੇ ਕੁਛ ਕੁ ਕੱਪੜੇ ਇੱਥੇ ਜਿਹੜੇ ਸੇਲ ਕਰਦੀ ਹੁੰਦੀ ਹਾਂ ਮੈਂ, ਉਹ ਪਏ ਸੀਗੇ, ਹੈ ਨਾ। ਤੇ ਮੈਂ ਅੱਜ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਆਪਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਆਪਾਂ ਘਰੇ ਬੈਠੇ ਆਪਾਂ ਲੇਡੀਜ਼ ਕਰ ਸਕਦੇ ਹਾਂ, ਹੈ ਨਾ। ਦੇਖੋ, ਮੈਂ ਤਾਂ ਮੈਂ ਦੱਸਦੀ ਹਾਂ ਤੁਹਾਨੂੰ ਪਹਿਲਾਂ ਮੈਂ ਕਿਹੜਾ ਕਿਹੜਾ ਕੰਮ ਕਰਦੀ ਹੁੰਦੀ ਹਾਂ ਘਰੇ ਆਪਣਾ, ਜਿਹਦੇ ਨਾਲ ਮੈਂ ਦੋ ਪੈਸੇ ਕਮਾਉਂਦੀ ਹਾਂ ਤੇ ਮੈਂ ਕਿ ਮੈਂ ਕਹਿੰਦੀ ਸਾਰੇ ਆਪਾਂ ਕਮਾ ਸਕਦੇ ਹਾਂ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ ਕਿ ਮੈਂ ਸਟਿਚਿੰਗ ਕਰਦੀ ਹਾਂ, ਹੈ ਨਾ। ਇੱਕ ਮੈਂ ਸਟਿਚਿੰਗ ਕਰਦੀ ਹਾਂ ਤੇ ਇੱਕ ਦੇਖੋ ਆਪਣਾ ਹੈਗਾ YouTube channel. ਦੇਖੋ YouTube ਤੋਂ ਵੀ ਮੈਂ ਇੱਕ ਵਾਰੀ ਮੇਰੀ ਪੇਮੈਂਟ ਆ ਚੁੱਕੀ ਹੈ ਤੇ ਦੂਜੀ ਵੀ ਅਗਰ ਪਰਮਾਤਮਾ ਦੀ, ਰੱਬ ਜੀ ਦੀ ਕਿਰਪਾ ਹੋਈ, ਵਾਹਿਗੁਰੂ ਜੀ ਦੀ ਕਿਰਪਾ ਹੋਈ ਤੇ ਮੇਰੀ YouTube family ਦਾ ਸਾਥ ਹੋਇਆ ਤਾਂ ਉਹ ਵੀ ਜਲਦੀ ਆ ਜੂਗੀ, ਹੈ ਨਾ। YouTube ਨਾਲ ਵੀ ਦੇਖੋ ਮੈਂ ਥੋੜ੍ਹੀ ਬਹੁਤੀ ਅਰਨਿੰਗ ਕਰ ਰਹੀ ਹਾਂ। ਤੇ ਕੁਛ ਕੁ ਇੱਕ ਕੰਮ ਹੋਰ ਮੈਨੇ ਥੋੜ੍ਹੇ ਕੁ ਟਾਈਮ ਹੋਇਆ ਮੈਨੇ ਨਵਾਂ ਛੇੜਿਆ, ਮੈਂ ਕਰਦੀ ਹਾਂ ਸੂਟ ਸੇਲ, ਹੈ ਨਾ। ਵੈਸੇ ਮੈਂ ਔਨਲਾਈਨ ਨਹੀਂ ਕਰਦੀ ਹੈਗੀ ਉਹ, WhatsApp 'ਤੇ ਯਾਨੀ ਕਿ ਮੈਂ ਪਿਕਸ ਵਗੈਰਾ ਪਾ ਦਿੰਦੀ ਹਾਂ, ਜਿਹੜੇ ਸੂਟਸ ਹੁੰਦੇ ਨੇ, ਹੈ ਨਾ, ਲਿਆ ਕੇ, ਹੈ ਨਾ, ਉਹ ਪਾ ਦਿੰਦੀ ਹੁੰਦੀ ਹਾਂ ਤੇ ਜਿਨ੍ਹਾਂ ਨੂੰ ਫਿਰ ਉਹ ਪਸੰਦ ਆਉਂਦੇ ਨੇ, ਜਿਹੜੇ ਮੇਰੇ ਨਾਲ ਕਸਟਮਰ ਜੁੜੇ ਹੋਏ ਨੇ, ਉਹਨਾਂ ਨੂੰ ਅਗਰ ਕੋਈ ਸੂਟ ਪਸੰਦ ਆ ਜਾਂਦਾ ਤਾਂ ਉਹ ਲੈ ਲੈਂਦੇ ਨੇ, ਹੈ ਨਾ। ਉੱਥੋਂ ਵੀ ਚਲੋ ਯਾਨੀ ਕਿ ਮੈਨੂੰ ਸੌ, ਡੇਢ ਸੌ, ਪੰਜਾਹ, ਚਲ ਕੁਛ ਵੀ ਲਾ ਲਓ, ਹੈ ਨਾ, ਕੁਛ ਨਾ ਕੁਛ ਤਾਂ ਚਲੋ ਮੈਂ ਯਾਨੀ ਕਿ ਆਪਣਾ ਕੱਢਦੀ ਹਾਂ ਉਹਦੇ 'ਚੋਂ, ਹੈ ਨਾ। ਇਹ ਯਾਨੀ ਕਿ ਸੂਟ ਐਵੇਂ ਸੇਲ ਕਰ ਦਿੰਦੀ ਹੁੰਦੀ ਹਾਂ ਮੈਂ। ਔਨਲਾਈਨ ਨਹੀਂ ਹਾਲੇ ਮੈਨੇ ਸ਼ੁਰੂ ਕੀਤਾ ਹੈਗਾ, ਕਿਉਂਕਿ ਹਾਲੇ ਮੈਨੂੰ ਨਾ ਔਨਲਾਈਨ ਦੀ ਨੌਲੇਜ ਨਹੀਂ ਹੈਗੀ ਵੀ ਆਪਾਂ ਔਨਲਾਈਨ ਕਿਵੇਂ ਆਪਾਂ ਸੂਟ ਸੇਲ ਕਰ ਸਕਦੇ ਹਾਂ, ਹੈ ਨਾ। ਤੇ ਕੁਛ ਔਨਲਾਈਨ ਵਾਸਤੇ ਦੇਖੋ ਕੱਪੜਾ ਵੀ ਬਹੁਤ ਚਾਹੀਦਾ, ਪਰ ਹਾਲੇ ਮੇਰੇ ਇੰਨੀ ਉਹ ਹੈ ਨਹੀਂ ਗੀ ਵੀ ਮੈਂ ਇੰਨਾ ਪੈਸਾ ਲਾ ਸਕਾਂ, ਹੈ ਨਾ, ਵੀ ਇੱਕੋ ਵਾਰੀ 'ਚ ਇੰਨੇ ਸੂਟ ਮੈਂ ਖਰੀਦ ਸਕਾਂ। ਇਸ ਕਰਕੇ ਮੈਂ ਪਿਕਸ ਵਗੈਰਾ ਲਗਾਉਂਦੀ ਹੁੰਦੀ ਹਾਂ WhatsApp 'ਤੇ ਅਤੇ ਉਹੀ ਸੂਟ ਫਿਰ ਆਪਾਂ ਲਿਆ ਕੇ ਆਪਾਂ ਕਸਟਮਰ ਨੂੰ ਦੇ ਦਿੰਦੇ ਹੁੰਦੇ ਜਿਹੜੇ ਉਹਨਾਂ ਨੂੰ ਪਸੰਦ ਆਉਂਦੇ ਨੇ। ਠੀਕ ਹੈ ਜੀ। ਇੱਥੇ ਮੇਰੀ ਯਾਨੀ ਕਿ ਰੂਮ ਦੀ ਮੇਰੀ cleaning ਹੋ ਚੁੱਕੀ ਸੀਗੀ, ਝੱਕ ਧਰ ਜੀ ਹੋ ਚੁੱਕੀ ਸੀਗੀ ਤੇ ਇੱਥੇ ਰਮਣੀਤ ਦੇ ਡੈਡੀ ਲੱਗ ਰਹੇ ਸੀਗੇ ਪੱਖਾ ਸਾਫ਼ ਕਰਨ। ਇਹ ਵੀ ਮੇਰੀ ਤੁਹਾਨੂੰ ਪਤਾ ਹੀ ਹੈ ਮੇਰੀ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਨੇ। ਇਹਨਾਂ ਨੇ ਵੈਸੇ ਕੰਮ 'ਤੇ ਜਾਣਾ ਸੀਗਾ, ਪਰ ਪੱਖਾ ਨਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਇਹ ਕਹਿੰਦੇ ਕਹਿੰਦੇ ਚਲੋ ਮੈਂ ਕਰ ਦੇਣਾ ਫਟਾਫਟ ਜਾਂਦੇ ਹੋਏ ਵੀ ਪੱਖਾ ਸਾਫ਼ ਕਰ ਦੇਣਾ, ਵੀ ਫਿਰ ਤੂੰ ਆਪਣਾ ਕੰਮ ਧੰਦਾ ਕਰੀ ਜਾਈਂ, ਕਿਉਂਕਿ ਇੱਥੇ ਤੁਹਾਨੂੰ ਪਤਾ ਮੇਰਾ ਹੱਥ ਨਹੀਂ ਜਾਂਦਾ ਹੈਗਾ, ਮੇਰੀ ਹਾਈਟ ਹੈਗੀ ਹੈ ਥੋੜ੍ਹੀ ਜਿਹੀ ਛੋਟੀ, ਇਸ ਕਰਕੇ ਕਹਿੰਦੇ ਚਲੋ ਪੱਖਾ ਵਗੈਰਾ ਮੈਂ ਕਰ ਦੇਣਾ ਸਾਫ਼। ਤੇ ਫਰੈਂਡ ਜਿਹੜੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਕਰ ਲੈਣਾ subscribe ਤੇ ਪਲੀਜ਼ ਵੀਡੀਓ ਫੁੱਲ ਵਾਚ ਕਰਨਾ ਤੇ ਲਾਈਕ ਹੈ ਨਾ।
ਤੇ ਹਾਂਜੀ, ਸ਼ੇਅਰ ਜ਼ਰੂਰ ਕਰਨਾ।
ਇੱਕ ਤਾਂ ਹੈ ਨਾ ਮੈਂ ਸੂਟ ਸੇਲ ਕਰਕੇ ਚਲੋ ਪੈਸੇ ਕਮਾ ਲੈਂਦੀ ਹਾਂ, YouTube ਰਾਹੀਂ ਕਮਾ ਲੈਂਦੀ ਹਾਂ ਦੋ ਪੈਸੇ, ਚਲੋ ਜੋ ਚਲ ਅੱਜ ਨਹੀਂ ਦੇਖੋ ਮੇਰੀ ਮਹੀਨੇ ਦੀ ਆ ਰਹੀ ਹੈਗੀ, ਕਦੇ ਨਾ ਕਦੇ ਤਾਂ ਪਰਮਾਤਮਾ ਸੁਣੂਗਾ ਵੀ ਮੈਨੂੰ ਆਈ ਮਹੀਨੇ ਵੀ ਚਲੋ ਪੇਮੈਂਟ ਮੇਰੀ ਆਉਣ ਲੱਗ ਜੂਗੀ, ਹੈ ਨਾ। ਹਿੰਮਤ ਚਲੋ ਮੈਂ ਨਹੀਂ ਹਾਰਦੀ ਹੈਗੀ ਅਤੇ ਤੁਸੀਂ ਵੀ ਨਾ ਹਾਰਨਾ ਹੈ।
ਅਤੇ ਦੇਖੋ, ਮੈਂ ਵੀ ਬਹੁਤ ਜ਼ਿਆਦਾ ਸਟਰਗਲ ਕੀਤਾ ਸੱਚੀ, ਤਰਪਾਈਆਂ ਮੈਂ ਵੀ ਕੀਤੀਆਂ ਨੇ। ਸ਼ੁਰੂ ਸ਼ੁਰੂ 'ਚ ਮੈਂ ਤਰਪਾਈਆਂ ਕਰਦੀ ਹੁੰਦੀ ਸੀਗੀ, ਬਾਹਰੋਂ ਲਿਆ ਕੇ ਸਲਵਾਰਾਂ ਬਣਾਉਂਦੀ ਹੁੰਦੀ ਸੀਗੀ ਮੈਂ, ਯਾਨੀ ਕਿ ਜਿਨ੍ਹਾਂ ਦੀ ਸਲਵਾਰਾਂ ਬਣਾਉਂਦੀ ਹੁੰਦੀ ਸੀਗੀ ਮੈਂ ਉਹਨਾਂ ਦੀ ਬੁਟੀਕ ਖੁੱਲ੍ਹਣ ਵੀ ਨਹੀਂ ਦਿੰਦੀ ਸੀਗੀ। ਉਹਨਾਂ ਤੋਂ ਪਹਿਲਾਂ ਜਾ ਕੇ ਖੜ੍ਹ ਜਾਂਦੀ ਹੁੰਦੀ ਸੀਗੀ ਵੀ ਕੋਈ ਸਲਵਾਰ ਹੈਗੀ ਆ ਤਾਂ ਦੇ ਦਿਓ, ਹੈ ਨਾ। ਸੱਚੀ ਉਦੋਂ ਯਾਨੀ ਕਿ ਦਸ ਰੁਪਏ ਬਾਰਾਂ ਰੁਪਏ ਸਲਵਾਰ ਹੁੰਦੀ ਸੀਗੀ, ਹੁਣ ਤਾਂ ਚਲੋ ਸੁੱਖ ਨਾਲੋਂ ਵਧੀਆ ਸਲਵਾਰ ਦਾ ਰੇਟ ਬਹੁਤ ਵਧੀਆ ਹੋਇਆ ਪਿਆ, ਠੀਕ ਹੈ ਜੀ। ਅਤੇ ਤੁਸੀਂ ਵੀ ਇੰਝ ਹੀ ਕਰਿਆ ਕਰੋ, ਜਿਹੜੀਆਂ ਚਲੋ ਸੂਟ ਵਗੈਰਾ ਆਪਾਂ ਕਹਿੰਦੇ ਹਾਂ ਵੀ ਸਿਲਾਈ ਵਗੈਰਾ ਨਹੀਂ ਦਿੰਦੀਆਂ ਹੈਗੀਆਂ, ਤੁਸੀਂ ਬੁਟੀਕਾਂ 'ਤੇ ਜਾ ਕੇ ਸਲਵਾਰਾਂ ਬਣਾ ਸਕਦੇ ਹੋ, ਹੈ ਨਾ। ਅੱਜ ਤਾਂ ਅੱਜ ਕੱਲ੍ਹ ਤਾਂ ਯਾਨੀ ਕਿ ਬੁਟੀਕਾਂ 'ਤੇ ਲੇਡੀਜ਼ ਨੂੰ ਕੰਮ ਬਹੁਤ ਜ਼ਿਆਦਾ ਬਹੁਤ ਛੇਤੀ ਮਿਲ ਰਿਹਾ। ਪਹਿਲਾਂ ਤਾਂ ਯਾਨੀ ਕਿ ਬੁਟੀਕਾਂ 'ਚ ਲੇਡੀਜ਼ ਨੂੰ ਬਿਠਾਉਂਦੇ ਨਹੀਂ ਹੁੰਦੇ ਸੀਗੇ, ਹੁਣ ਤਾਂ ਬੁਟੀਕ ਲੇਡੀਜ਼ ਨੇ ਕੀਤੇ ਹੋਏ ਨੇ ਨਾ, ਉੱਥੇ ਜਾ ਕੇ ਵੀ ਤੁਸੀਂ ਆਪਣਾ ਕੰਮ ਕਰ ਸਕਦੇ ਹੋ, ਸਲਵਾਰਾਂ ਵਗੈਰਾ ਬਣਾ ਸਕਦੇ ਹੋ, ਘਰੇ ਲਿਆ ਕੇ ਬਣਾ ਸਕਦੇ ਹੋ, ਹੈ ਨਾ। ਸਲਵਾਰਾਂ ਤਰਪਾਈਆਂ ਤੁਸੀਂ ਲਿਆ ਕੇ ਕਰ ਸਕਦੇ ਹੋ, ਅਗਰ ਜੇ ਤੁਹਾਨੂੰ ਤਰਪਾਈਆਂ ਵਗੈਰਾ ਨਹੀਂ, ਉਹ ਸਲਵਾਰਾਂ ਵਗੈਰਾ ਨਹੀਂ ਆਉਂਦੀਆਂ ਹੈਗੀਆਂ, ਹੈ ਨਾ, ਤਰਪਾਈਆਂ ਕਰ ਸਕਦੇ ਹੋ। ਤਰਪਾਈਆਂ ਦਾ ਵੀ ਰੇਟ ਹੁਣ ਮੈਨੂੰ ਲੱਗਦਾ ਦਸ ਪੰਦਰਾਂ ਰੁਪਏ ਹੈਗੇ, ਕਿਤੇ ਕਿਤੇ ਤਾਂ ਦੇਖੋ ਦਸ ਰੁਪਏ ਹੈ, ਕਿ ਵੱਡੇ ਸ਼ਹਿਰਾਂ 'ਚ ਸ਼ਾਇਦ ਵੀਹ ਰੁਪਏ ਵੀ ਹੋ ਸਕਦਾ, ਹੈ ਨਾ, ਐਵੇਂ ਹੈ। ਤਰਪਾਈਆਂ ਦਾ ਕੰਮ ਵੀ ਕੋਈ ਮਾੜਾ ਨਹੀਂ ਹੈਗਾ, ਬਹੁਤ ਵਧੀਆ। ਵਿਹਲੇ ਨਾਲੋਂ ਤਾਂ ਦੇਖੋ ਜੇ ਆਪਾਂ ਪੰਜਾਹ ਰੁਪਏ ਵੀ ਕਮਾ ਲੈਂਦੇ ਹਾਂ, ਹੈ ਨਾ, ਸੌ ਰੁਪਇਆ ਵੀ ਆਪਾਂ ਨੇ ਕਮਾ ਲਿਆ ਤਾਂ ਵੀ ਕੋਈ ਉਹ ਨਹੀਂ ਹੈਗਾ ਦੇਖੋ, ਹੈ ਨਾ। ਉਹਦੇ ਨਾਲ ਵੀ ਚਲੋ ਆਪਣਾ ਵਧੀਆ ਹੋ ਸ ਖਰਚਾ ਚੱਲੀ ਜਾ ਸਕਦਾ, ਸਬਜ਼ੀ ਵਗੈਰਾ ਆ ਸਕਦੀ ਹੈ, ਬੱਚਿਆਂ ਨੂੰ ਹੀ ਆਪਾਂ ਚਲੋ ਉਹ ਕਰ ਸਕਦੇ ਹਾਂ, ਹੈ ਨਾ। ਬੱਚੇ ਜਦੋਂ ਆਪਣੇ ਤੋਂ ਪੈਸੇ ਮੰਗ ਮੰਗਦੇ ਨੇ, ਹੈ ਨਾ, ਤਾਂ ਆਪਾਂ ਮਿੰਟ 'ਚ ਕੱਢ ਕੇ ਦੇ ਸਕਦੇ ਹਾਂ, ਹੈ ਨਾ, ਪੰਜ ਦਸ ਰੁਪਏ, ਹੈ ਨਾ। ਅਤੇ ਇੱਥੇ ਨਾ ਪਹਿਲਾਂ ਤਾਂ ਦੇਖੋ ਸ਼ਾਨੂ ਬਚ ਗਿਆ ਸੀਗਾ, ਸ਼ਾਨੂ ਨੇ ਆਪਣੇ ਉੱਪਰ ਨਾ ਮੰਜਾ ਗੇਰ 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 ਹੀ ਲਿਆ ਸੀਗਾ, ਬਸ ਬਚ ਗਿਆ, ਮੈਨੇ ਜਾਂਦੇ ਸਾਰ ਫੜ ਲੈਣੀ, ਉਹਦੇ ਸੱਟ ਵੱਜਣੀ ਸੀਗੀ। ਸੱਚੀ ਚਲੋ ਬਚਤ ਰਹਿ ਗਈ ਅਤੇ ਨਾਲੇ ਮੇਰਾ ਫੋਨ ਵੀ ਡਿੱਗ ਜਾਣਾ ਸੀਗਾ ਦੀਵਾਰ ਤੋਂ ਫੇਰ। ਅਤੇ ਇੱਥੇ ਆ ਦੇਖੋ ਕੱਪੜੇ ਵਗੈਰਾ ਮੈਨੇ ਧੋ ਧੋ ਲਏ ਸੀਗੇ ਅਤੇ ਇੱਥੇ ਇੱਕ ਆਪਣੇ ਆਏ ਸੀਗੇ ਬਜ਼ੁਰਗ ਜੇ, ਹੈ ਨਾ, ਵਿਚਾਰੇ ਮੈਨੂੰ ਬਾਹਲਾ ਹੀ ਤਰਸ ਜਿਹਾ ਆਇਆ, ਗਰਮੀ ਗਰਮੀ ਹੋਈ ਪਈ ਸੀਗੀ। ਪਹਿਲਾਂ ਤਾਂ ਚਲੋ ਮੈਂ ਇਹਨਾਂ ਨੂੰ ਪਾਣੀ ਵਗੈਰਾ ਪਿਲਾਇਆ ਅਤੇ ਫਿਰ ਮੈਂ ਬਾਅਦ 'ਚ ਇਹਨਾਂ ਦਾ ਦੁੱਖ ਦਰਦ ਜਿਹਾ ਸੁਣਿਆ, ਹੈ ਨਾ। ਵਿਚਾਰੇ ਚਲੋ ਥੋੜ੍ਹੀ ਕੁ ਦੇਰ ਇਹਨਾਂ ਨੇ ਰੈਸਟ ਕਰ ਲਈ ਸੀਗੀ ਅਤੇ ਫਿਰ ਇਹਨਾਂ ਨੇ ਮੰਗਣ ਲੱਗ ਗਏ ਸੀਗੇ ਚੁੰਨੀ, ਹੈ ਨਾ। ਮੈਂ ਕਿਹਾ ਮੇਰੇ ਦਿਮਾਗ 'ਚ ਆਇਆ ਵੀ ਚੁੰਨੀ ਤਾਂ ਫਿਲਹਾਲ ਤਾਂ ਮੇਰੇ ਕੋਲ ਹੈ ਹੀ ਨਹੀਂ। ਫਿਰ ਮੇਰੇ ਕੋਲ ਨਾ ਇੱਕ ਨਵੀਂ ਚੁੰਨੀ ਸੀਗੀ, ਮੈਂ ਆਪਣੀ ਸੱਸ ਲਈ ਲੈ ਕੇ ਆਈ ਸੀਗੀ ਅਤੇ ਉਹ ਉਹਨਾਂ ਨੂੰ ਮੈਂ ਹਾਲੇ ਦਿੱਤੀ ਨਹੀਂ ਸੀਗੀ। ਮੈਂ ਕਿਹਾ ਚਲੋ ਇਹਨਾਂ ਨੂੰ ਹੀ ਦੇ ਦਿੰਦੀ ਹਾਂ ਵੀ ਵਿਚਾਰੇ ਆਪਣੇ ਨਾਨੀ ਦਾਦੀ ਦੇ ਉਮਰ ਦੇ ਸੀਗੇ। ਫਿਰ ਮੈਨੂੰ ਬਾਹਲਾ ਤਰਸ ਜਿਹਾ ਆਇਆ। ਫਿਰ ਥੋੜ੍ਹੀ ਦੇਰ ਉਹਨਾਂ ਨੇ ਰੈਸਟ ਜਿਹੀ ਕਰਕੇ ਸਾਹ ਜਿਹਾ ਲੈ ਲਿਆ ਸੀਗਾ, ਪਾਣੀ ਵਗੈਰਾ ਚਲੋ ਪੀ ਲਿਆ ਸੀਗਾ। ਅਤੇ ਇਸ ਤੋਂ ਬਾਅਦ ਲਓ ਜੀ ਫਿਰ ਮੈਂ ਆ ਗਈ ਸੀਗੀ ਆਪਣੇ ਇੱਧਰ। ਅਤੇ ਹੈ ਨਾ ਆਪਾਂ ਜਦੋਂ ਕਿਸੇ ਦਾ ਆਪਾਂ ਕੋਈ ਦੁੱਖ ਦਰਦ ਸੁਣਦੇ ਹਾਂ, ਕਿਸੇ ਦੀ ਆਪਾਂ ਚਲੋ ਥੋੜ੍ਹੀ ਜਿਹੀ ਕੁ ਵੀ ਆਪਾਂ ਹੈਲਪ ਕਰਦੇ ਹਾਂ, ਤਾਂ ਦੇਖੋ ਪਰਮਾਤਮਾ ਵੀ ਆਪਣੀ ਹੈਲਪ ਜ਼ਰੂਰ ਕਰਦਾ ਹੁੰਦਾ ਕਿਸੇ ਨਾ ਕਿਸੇ ਦੇ ਰੂਪ ਵਿੱਚ ਆ ਕੇ, ਠੀਕ ਹੈ ਜੀ। ਅਤੇ ਕਾਫੀ ਵਿਚਾਰੇ ਦੁਖੀ ਜਿਹੇ ਸੀਗੇ। ਅਤੇ ਲਓ ਜੀ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਆਪਣੇ ਇਹ ਸੂਟ ਵਗੈਰਾ ਜਿਹੜੇ ਮੈंने ਕੱਲ੍ਹ ਸਟਿਚ ਕੀਤੇ ਸੀਗੇ, ਮੈਂ ਕਿਹਾ ਚਲੋ ਇਹਨਾਂ ਨੂੰ ਮੈਂ ਪ੍ਰੈਸ ਵਗੈਰਾ ਕਰ ਦਿੰਦੀ ਹਾਂ, ਕਸਟਮਰ ਆਉਣ ਵਾਲੇ ਸੀਗੇ ਅਤੇ ਉਹ ਦੂਰੋਂ ਆਉਂਦੇ ਨੇ, ਇਸ ਕਰਕੇ ਵੇਟ ਨਹੀਂ ਕਰ ਸਕਦੇ ਸੀਗੇ। ਮੈਂ ਕਿਹਾ ਚਲੋ ਪ੍ਰੈਸ ਵਗੈਰਾ ਕਰਕੇ ਰੱਖ ਦਿੰਦੀ ਹਾਂ। ਅਤੇ ਹਾਂਜੀ ਨਾ, ਇੱਕ ਮੈਨੂੰ ਕਮੈਂਟ ਆ ਰਹੇ ਸੀਗੇ ਹੁਣ ਵੀ ਲੁਧਿਆਣੇ ਸ਼ਹਿਰ ਤੋਂ ਵੀ, ਹੈ ਨਾ। ਦੇਖੋ ਇੰਨੇ ਵੱਡੇ ਵੱਡੇ ਸ਼ਹਿਰਾਂ 'ਚ ਤਾਂ ਬਹੁਤ ਜ਼ਿਆਦਾ ਕੰਮ ਹੈ, ਹੈ ਨਾ, ਜਿਹੜੇ ਉੱਥੇ ਲਵੇ ਲਾਉਣੇ ਪਿੰਡ ਵਾਲੇ ਨੇ। ਲੁਧਿਆਣੇ ਸ਼ਹਿਰ 'ਚ ਤਾਂ ਬਹੁਤ ਜ਼ਿਆਦਾ ਕੰਮ ਹੈ। ਦੇਖੋ ਪੈਕਿੰਗ ਦਾ ਕੰਮ ਉੱਥੇ ਕਿੰਨਾ ਜ਼ਿਆਦਾ ਹੈ ਨਾ। ਮੇਰੇ ਇੱਕ ਫਰੈਂਡ ਨੇ ਅਤੇ ਉਹ ਵੀ ਯਾਨੀ ਕਿ ਬਲੋਗ ਬਣਾਉਂਦੇ ਨੇ, ਨਾਲੇ ਬਲੋਗ ਬਣਾਉਂਦੇ ਨੇ, ਨਾਲੇ ਸਟੀਚਿੰਗ ਮੇਰੇ ਵਾਂਗ ਹੀ ਕਰਦੇ ਨੇ, ਪਰ ਉੱਥੇ ਕੰਮ ਹੈ ਨਾ ਉਹ ਟੋਪੀਆਂ ਦਾ ਵੀ ਕਰਦੇ ਨੇ। ਦੇਖੋ ਟੋਪੀਆਂ ਵਗੈਰਾ ਪੈਕਿੰਗ ਕਰਦੇ ਨੇ, ਘਰੇ ਲਿਆ ਕੇ, ਹੈ ਨਾ, ਉਹ ਬੰਨ੍ਹਦੇ ਨੇ। ਅਤੇ ਉੱਥੇ ਤਾਂ ਇੰਨਾ ਕੰਮ ਹੈ, ਉਹ ਦੀਦੀ ਕਹਿੰਦੇ ਬਹੁਤ ਜ਼ਿਆਦਾ ਕੰਮ ਹੈ। ਸੂਟ ਵਗੈਰਾ ਪੈਕਿੰਗ ਕਰ ਸਕਦੇ ਹੋ, ਜਿਵੇਂ ਤੇਲ ਵਗੈਰਾ ਹੋ ਗਏ ਫੈਕਟਰੀਆਂ 'ਚ, ਹੈ ਨਾ, ਉਹ ਪੈਕਿੰਗ ਕਰਨੇ, ਬੋਤਲਾਂ ਭਰਨੇ, ਪੈੱਨ ਪੈਕਿੰਗ ਕਰਨੇ, ਉੱਥੇ ਤਾਂ ਯਾਨੀ ਕਿ ਅੰਤਾਂ ਦਾ ਕੰਮ ਹੈ। ਮੈਨੂੰ ਲੁਧਿਆਣੇ ਸ਼ਹਿਰ ਤੋਂ ਵੀ ਸੱਚੀ ਲਵੇ ਤੋਂ ਆਇਆ ਸੀ ਕਮੈਂਟ ਵੀ ਸਾਨੂੰ ਵੀ ਕੰਮ ਚਾਹੀਦਾ, ਜਿਹੜੀ ਮੈਂ ਪਿੱਛੇ ਵੀਡੀਓ ਪਾਈ ਸੀਗੀ। ਅਤੇ ਮੈਂ ਕਹਾਂਗੀ ਅਗਰ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਉੱਥੇ ਤੁਸੀਂ, ਹੈ ਨਾ, ਆਪਣਾ ਕੰਮ, ਉੱਥੇ ਤਾਂ ਬਹੁਤ ਜ਼ਿਆਦਾ ਕੰਮ ਹੈ ਲੁਧਿਆਣੇ ਤਾਂ। ਆਪਣੇ ਇੱਥੋਂ ਦੇ ਬਾਹਰੋਂ ਆ ਕੇ, ਹੈ ਨਾ, ਕਿੰਨੇ ਆਪਣੇ ਯੂਪੀ ਬਿਹਾਰ ਤੋਂ ਜਿਹੜੇ ਆਉਂਦੇ ਨੇ, ਉੱਥੇ ਰਹਿੰਦੇ ਨੇ, ਰੈਂਟ 'ਤੇ ਰਹਿੰਦੇ ਨੇ ਅਤੇ ਸਾਰਾ ਟੱਬਰ ਫਿਰ ਕਮਾਈ ਕਰਦਾ। ਸੱਚੀ ਬਹੁਤ ਉੱਥੇ ਤਾਂ ਕੰਮ ਹੈ। ਅਤੇ ਆਪਣੇ ਛੋਟੇ ਸ਼ਹਿਰਾਂ 'ਚ ਹਾਂ ਹੈਗਾ ਵੀ ਚਲੋ ਤੁਸੀਂ ਜੇ ਅਲਾਓ ਹੈਗੇ ਆ ਕੋਈ ਸ਼ੋਪ 'ਤੇ ਵੀ ਦੇਖੋ ਕੰਮ ਕਰ ਲੈਂਦੀਆਂ ਨੇ, ਸ਼ੋਪ 'ਤੇ ਸੂਟ ਵਗੈਰਾ ਪੈਕਿੰਗ ਕਰਨੀ ਆ, ਹੈ ਨਾ, ਤੈਹਾਂ ਲਾਉਣੀਆਂ ਕੱਪੜਿਆਂ ਦੀਆਂ, ਹੋਰ ਕਿੰਨੇ ਕੰਮ ਹੁੰਦੇ ਨੇ। ਪਰ ਜਿਹੜੇ ਚਲੋ ਨਹੀਂ ਆਪਣੇ ਸ਼ੋਪ 'ਤੇ ਵਗੈਰਾ ਨਹੀਂ ਜਾ ਸਕਦੇ ਹੈਗੇ, ਉਹਨਾਂ ਲਈ ਦੇਖੋ ਸਾਰਿਆਂ ਨਾਲੋਂ ਕੰਮ ਬੈਸਟ ਮੈਂ ਕਹਿੰਦੀ ਹਾਂ ਸਿਲਾਈ ਦਾ ਹੀ ਹੈ, ਹੈ ਨਾ, ਜਾਂ ਫਿਰ ਤੁਸੀਂ ਟਿਊਸ਼ਨ ਵਗੈਰਾ ਪੜ੍ਹਾ ਸਕਦੇ ਹੋ ਅਗਰ ਤੁਸੀਂ ਵਧੀਆ ਪੜ੍ਹੇ ਲਿਖੇ ਹੋ। ਅਗਰ ਤੁਸੀਂ ਪਲੱਸ ਟੂ ਵੀ ਕੀਤੀ ਹੈ ਤਾਂ ਵੀ ਤੁਸੀਂ ਨਰਸਰੀ, ਪ੍ਰੀ ਨਰਸਰੀ ਦੇ ਬੱਚੇ ਦੇ, ਐਲ ਕੇ ਜੀ ਦੇ ਬੱਚਿਆਂ ਨੂੰ ਵਧੀਆ ਪੜ੍ਹਾ ਸਕਦੇ ਹੋ, ਹੈ ਨਾ। ਅਗਰ ਉਸ ਤੋਂ ਵੱਧ ਪੜ੍ਹੇ ਹੋਏ ਤਾਂ ਫਿਰ ਤਾਂ ਤੁਹਾਨੂੰ ਦੇਖੋ ਲੋੜ ਹੀ ਨਹੀਂ ਹੈਗੀ, ਤੁਸੀਂ ਤਾਂ ਫਿਰ ਕਿਤੇ ਮਰਜ਼ੀ ਜੋਬ ਵਗੈਰਾ ਕਰ ਸਕਦੇ ਹੋ, ਕਿਸੇ ਕੰਪਿਊਟਰ ਸੈਂਟਰ 'ਚ ਕਿਤੇ ਵੀ ਤੁਸੀਂ ਸਿਖਲਾਈ ਵਗੈਰਾ ਦੇ ਸਕਦੇ ਹੋ, ਹੈ ਨਾ। ਜੇ ਜ਼ਿਆਦਾ ਪੜ੍ਹੇ ਹੋਏ ਤਾਂ ਵੱਡੀਆਂ ਕਲਾਸਾਂ ਨੂੰ ਟਿਊਸ਼ਨ ਪੜ੍ਹਾ ਸਕਦੇ ਹੋ। ਅਤੇ ਲਓ ਜੀ, ਇੱਥੇ ਹੁਣ ਆਪਣਾ ਹੋ ਗਿਆ ਸੀਗਾ ਕੰਮ, ਸਲਵਾਰ ਸੂਟ ਹੋ ਗਏ ਸੀਗੇ ਆਪਣੇ ਪ੍ਰੈਸ। ਅਤੇ ਲਓ ਜੀ, ਇਸ ਤੋਂ ਬਾਅਦ ਆਪਾਂ ਕਰਦੇ ਅੱਜ ਦੀ ਵੀਡੀਓ the and. ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਕੱਲ੍ਹ ਨੂੰ ਆਪਾਂ ਫਿਰ ਮਿਲਦੇ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ।